ਨਗਰ ਨਿਗਮ ਸਫਾਈ ਸੇਵਕਾਂ ਵੱਲੋਂ ਨਗਰ ਨਿਗਮ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਜਿਹੜੇ ਜ਼ੋਨਾਂ ਵਿੱਚ ਕਲਰਕਸ ਦੀਆਂ ਡਿਊਟੀਆਂ ਲੱਗੀਆਂ ਹਨ, ਉਹਨਾਂ ਦੀਆਂ ਡਿਊਟੀਆਂ ਨਾ ਬਦਲੀਆਂ ਜਾਣ। ਉਹਨਾਂ ਆਖਿਆ ਕਿ ਜੋ ਕਲਰਕਸ ਕੰਮ ਕਰ ਰਹੇ ਹਨ, ਉਹ ਬਿਲਕੁਲ ਸਹੀ ਕਰ ਰਹੇ ਹਨ। ਇਸ ਸਬੰਧ ਵਿੱਚ ਉਹਨਾਂ ਨੇ ਕਮਿਸ਼ਨਰ ਦੇ ਪੀਏ ਨਾਲ ਮੁਲਾਕਾਤ ਕੀਤੀ। ਕਮਿਸ਼ਨਰ ਦੇ ਪੀਏ ਨੇ ਆਖਿਆ ਕਿ ਸੋਮਵਾਰ ਤੱਕ ਨਗਰ ਨਿਗਮ ਦੇ ਨਵੇਂ ਕਮਿਸ਼ਨਰ ਦੀ ਨਿਯੁਕਤੀ ਹੋ ਜਾਣ ਤੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ।
ਸਾਡੀ ਜੋ ਭਾਜੀ ਉਹਨਾਂ ਨੇ ਬੋਲਿਆ ਵਾ ਵੀ ਜੋ ਕਲਰਕ ਸਾਡੇ ਮੌਜੂਦਾ ਕੰਮ ਕਰ ਰਹੇ ਨੇ, ਬਹੁਤ ਵਧੀਆ ਤੇ ਬਹੁਤ ਅੱਛਾ ਕੰਮ ਕਰ ਰਹੇ ਨੇ, ਬੜੇ ਅੱਛੇ ਢੰਗ ਨਾਲ ਕੰਮ ਕਰ ਰਹੇ ਨੇ, ਪਰ ਜਿਹੜੇ ਉਹਨਾਂ ਨੂੰ ਬਦਲ ਕੇ ਦੂਸਰੇ ਕਲਰਕ ਵਾਪਸ ਲਿਆਂਦੇ ਆ, ਉਹ ਸਾਨੂੰ ਨਹੀਂ ਚਾਹੀਦੇ ਤੇ ਸਾਡੇ ਜੋ ਕਲਰਕ ਪਹਿਲਾਂ ਕੰਮ ਕਰ ਰਹੇ ਸਾਨੂੰ ਉਹ ਚਾਹੀਦੇ ਆ। ਤੇ ਉਹਨਾਂ ਦੇ ਕਾਰਨ ਸਾਨੂੰ ਜਿਹੜੀ ਕੋਈ ਮਤਲਬ ਵੀ ਭੱਜ ਦੌੜ ਨਹੀਂ ਪੈਂਦੀ ਜਾਂ ਸਾਨੂੰ ਆਉਣ ਜਾਣ ਦੀ ਤਕਲੀਫ ਨਹੀਂ ਹੁੰਦੀ। ਪਹਿਲਾਂ ਕਲਰਕ ਜਿਹੜੇ ਸਾਨੂੰ ਬੜੀ ਮਤਲਬ ਵੀ ਭਜਾਉਂਦੇ ਸੀ ਤੇ ਸਾਡਾ ਕੰਮ ਨਹੀਂ ਸੀ ਕਰਦੇ, ਇਸ ਕਰਕੇ ਸਾਨੂੰ ਉਹ ਕਲਰਕ ਨਹੀਂ ਚਾਹੀਦੇ। ਜਿਹੜੇ ਕਲਰਕ ਹੁਣ ਪਹਿਲਾਂ ਮੌਜੂਦਾ ਕੰਮ ਕਰ ਰਹੇ ਸੀ, ਉਹ ਚਾਹੀਦੇ ਆ।
ਬਿੱਟੇ ਪ੍ਰਧਾਨ ਹੋਣਾਂ ਕੋਲ ਇੱਕ ਮੰਗ ਲੈ ਕੇ ਆਏ ਆ। ਥੋੜ੍ਹੇ ਦਿਨ ਪਹਿਲਾਂ ਹੀ, ਥੋੜ੍ਹੇ ਮਹੀਨੇ ਪਹਿਲਾਂ ਹੀ ਸਾਡੇ ਕਾਰਪੋਰੇਸ਼ਨ ਦੇ ਨਾ ਹੈਲਥ ਦੇ ਡਿਪਾਰਟਮੈਂਟ ਦੇ ਕਲਰਕ ਬਦਲੇ ਗਏ ਸੀ, ਤੇ ਜੋ ਕਿ ਜਿਹੜੇ ਪੁਰਾਣੇ ਕਲਰਕਾਂ ਨੂੰ ਫੇਰ ਬਦਲ ਕੇ ਉਹਨਾਂ ਦੀ ਥਾਂ ਤੇ ਲਿਆਇਆ ਜਾ ਰਿਹਾ, ਕਿਉਂਕਿ ਬਦਲਣ ਦਾ ਕੋਈ ਰੀਜ਼ਨ ਬਣਦਾ ਵਾ, ਇਹ ਤਾਂ ਰੀਜ਼ਨ ਨਹੀਂ ਹੈਗਾ ਕੋਈ। ਉਹ ਕੰਮ ਬਹੁਤ ਸੋਹਣਾ ਕਰਦੇ ਪਏ ਆ, ਬੜੇ ਵਧੀਆ ਤਰੀਕੇ ਨਾਲ ਢੰਗ ਨਾਲ ਕਰਦੇ ਪਏ, ਹਰ ਮੁਲਾਜ਼ਮ ਦਾ ਕੰਮ ਕਰਦੇ ਪਏ। ਕਿਸੇ ਕੋਲ ਤੁਸੀਂ ਪੁੱਛ ਕੇ ਦੇਖ ਲਓ, ਸਾਰੇ ਇੰਨੇ ਜਣੇ ਇਕੱਠੇ ਹੋਏ ਆ, ਤੇ ਬਿਨਾਂ ਮਤਲਬ ਤੋਂ ਹੀ ਉਹਨਾਂ ਦੀ ਬਦਲੀ ਕੀਤੀ ਗਈ ਹੈ। ਇਸ ਕਰਕੇ ਉਹ ਜਿਹੜੇ ਕਲਰਕ ਮੌਜੂਦਾ ਕੰਮ ਕਰਦੇ ਪਏ ਆ, ਉਹੀ ਹੀ ਕੰਮ ਕਰਦੇ ਰਹਿਣ, ਇਸ ਕਰਕੇ ਹੀ ਇਕੱਠੇ ਹੋਏ ਆ।
ਅੰਮ੍ਰਿਤਸਰ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਵੱਲੋਂ ਅੱਜ ਇੱਕ ਨਗਰ ਨਿਗਮ ਦਫ਼ਤਰ ਵਿਖੇ ਇਕੱਠ ਕੀਤਾ ਗਿਆ ਤੇ ਮੰਗ ਕੀਤੀ ਗਈ ਜੋ ਉਹਨਾਂ ਦੇ ਨਾਲ ਕੰਮ ਕਰ ਰਹੇ ਕਲਰਕ ਹੈ, ਉਹਨਾਂ ਦੀ ਬਦਲੀ ਨਾ ਕੀਤੀ ਜਾਵੇ। ਇਸੇ ਤਹਿਤ ਹੀ ਉਹਨਾਂ ਨੇ ਮੰਗ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਕਲਰਕ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ, ਇਸ ਕਰਕੇ ਉਹਨਾਂ ਦੀ ਬਦਲੀ ਨਾ ਕੀਤੀ ਜਾਏ। ਦੂਜੇ ਪਾਸੇ ਕਮਿਸ਼ਨਰ ਸਾਹਿਬ ਦੇ ਪੀਏ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਸੋਮਵਾਰ ਨੂੰ ਕਮਿਸ਼ਨਰ ਸਾਹਿਬ ਦੇ ਜੁਆਇਨ ਕਰ ਲੈਣਾ ਹੈ, ਇਸ ਕਰਕੇ ਮੁਲਾਜ਼ਮਾਂ ਦੀ ਮੁਲਾਕਾਤ ਉਹਨਾਂ ਨਾਲ ਕਰਵਾ ਦਿੱਤੀ ਜਾਵੇਗੀ ਅਤੇ ਜੋ ਵੀ ਡਿਮਾਂਡ ਹੋਵੇਗੀ ਉਹਨਾਂ ਦੀ ਪੂਰੀ ਵੀ ਕੀਤੀ ਜਾਵੇਗੀ। Amritsar Fastway khabarnama ਲਈ ਰਕੇਸ਼ ਕੁਮਾਰ।